ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ ਰਾਇਲ ਕਲੈਕਸ਼ਨ ਤੇ ਤੁਹਾਡਾ ਸਵਾਗਤ ਕਰਦੀ ਹਾਂ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਨਾਲ ਦਿੱਤਾ ਹੋਇਆ ਬੈਲ ਆਈਕਨ ਪ੍ਰੈਸ ਕਰ ਲਓ। ਜਿਹੜੀ ਅੱਜ ਦੀ ਵੀਡੀਓ ਹੈ, ਅੱਜ ਦੀ ਟੌਪਿਕ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਘਰੇ ਕਿਵੇਂ ਸਿੰਪਲ ਮਸ਼ੀਨ ਦੇ ਉੱਤੇ ਪੌਂਚਿਆਂ ਨੂੰ ਡਿਜ਼ਾਈਨ ਕਰ ਸਕਦੇ ਹਾਂ। ਸੋ ਮੈਂ ਐਂਕਰਿੰਗ ਕਰਨਾ ਸਿਖਾਉਂਗੀ। ਆਪਾਂ ਸਿੰਪਲ ਮਸ਼ੀਨ ਨਾਲ ਵੀ ਐਂਕਰਿੰਗ ਹੋ ਜਾਂਦੀ ਆ। ਪਹਿਲਾਂ ਤਾਂ ਆਪਾਂ ਸਿੰਪਲ ਕੱਪੜਾ ਜੜ ਲੈਣਾ ਮੂਹਰੀ ਬੁਕਰਮ। ਆ ਦੇਖੋ, ਬੁਕਰਮ ਮੈਂ ਪੇਸਟ ਕੀਤੀ ਹੋਈ ਆ। ਸੋ ਜਿਹੜਾ ਇਹ ਵਾਲਾ ਮੈਂ ਪੌਂਚੀ ਬਣਾ ਰਹੀ ਹਾਂ, ਇਹ ਮੈਂ ਪੈਚ ਲਗਾ ਕੇ ਡਿਜ਼ਾਈਨ ਕਰ ਰਹੀ ਹਾਂ ਪੈਚ ਦੇ ਨਾਲ। ਤੁਸੀਂ ਚਾਹੋ ਤਾਂ ਸਲਵਾਰ ਵਾਲਾ ਕੱਪੜਾ ਵੀ ਲਗਾ ਸਕਦੇ ਹੋ, ਪੈਚ ਲਗਾਉਣਾ ਪੈਚ ਲਗਾ ਸਕਦੇ ਹੋ। ਜੇਕਰ ਤੁਸੀਂ ਪੈਚ ਲਗਾਉਣਾ, ਫਿਰ ਤੁਸੀਂ ਜਿਹੜੀ ਬੁਕਰਮ ਆ ਪੁੱਠੇ ਪਾਸਿਓਂ ਜੜ ਕੇ ਬਾਹਰ ਨੂੰ ਸਿੱਧੀ ਕਰਨੀ ਆ। ਬੁਕਰਮ ਪੁੱਠੋਂ ਪਾਸੇ ਧਰ ਕੇ ਬਾਹਰ ਵੱਲ ਨੂੰ ਮੋੜਨੀ ਆ। ਜੇ ਸਿੰਪਲ ਕੱਪੜਾ ਹੀ ਹੈ, ਫਿਰ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਵੀਡੀਓ ਬਣਾਈ ਆ ਕਿ ਸਿੱਧੇ ਪਾਸੇ ਤੇ ਬੁਕਰਮ ਜੜਨੀ ਹੁੰਦੀ ਆ ਤੇ ਅੰਦਰ ਨੂੰ ਆਪਾਂ ਫੋਲਡ ਕਰ ਦਿੰਦੇ ਆ। ਸੋ ਮੈਂ ਇਹਨੂੰ ਫੋਲਡ ਕਰ ਰਹੀ ਹਾਂ, ਪਹਿਲਾਂ ਆਪਾਂ ਫੋਲਡ ਕਰ ਲਈਏ। ਸੋ ਫੋਲਡ ਬੜੇ ਧਿਆਨ ਨਾਲ ਕਰਨੀ ਆ। ਮੈਂ ਆਰਾਮ ਨਾਲ, ਕਿਉਂਕਿ ਜੇ ਆਪਾਂ ਨਾ ਆਹ ਕੱਪੜਾ ਐਵੇਂ ਖਿੱਚਦੇ ਨਹੀਂ ਤਾਂ ਇਹ ਇਸ ਤਰੀਕੇ ਨਾਲ ਉੱਪਰ ਆ ਜਾਂਦਾ ਤੇ ਉੱਪਰ ਆਇਆ ਜਿਹੜਾ ਉਹ ਸੋਹਣਾ ਨਹੀਂ ਲੱਗਦਾ। ਬਿਲਕੁਲ ਆਰਾਮ ਨਾਲ ਸੈਟਿੰਗ ਕਰਕੇ ਖਿੱਚ ਖਿੱਚ ਕੇ ਕੱਪੜਾ ਚੰਗੀ ਤਰ੍ਹਾਂ, ਤਾਂ ਕਿ ਪੈਚ ਵਾਲਾ ਵੀ ਆਪਣਾ ਬਹੁਤਾ ਨੀਚੇ ਨਾ ਜਾਵੇ, ਸਿਉਣ ਬਿਲਕੁਲ ਸਾਫ਼ ਹੋਣੀ ਚਾਹੀਦੀ ਆ ਤੇ ਨੀਚੇ ਜਿਹੜਾ ਬਾਟਮ ਵਾਲਾ ਉਹ ਵੀ ਮੂਹਰੀ ਦੇ ਉੱਪਰ ਨਾ ਆਵੇ। ਸੋ ਮੈਂ ਵਾਰ-ਵਾਰ ਆਪਣੇ ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤੇ ਪਲੀਜ਼ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਹਾਂਜੀ, ਆਪਾਂ ਇਹ ਪੈਚ ਲਗਾ ਲਿਆ। ਸੋ ਹੁਣ ਐਂਕਰਿੰਗ ਕਰਨ ਲਈ ਆਪਾਂ ਕੀ ਕਰਨਾ, ਫਿਰਕੀ ਕੱਢ ਲੈਣੀ ਹੈ ਨੀਚਿਓਂ।
ਆਪਾਂ ਨੀਚੋਂ ਫਿਰਕੀ ਕੱਢ ਲਈ। ਸੋ ਐਂਕਰਿੰਗ ਆਪਾਂ ਥੋੜ੍ਹੀ ਜਿਹੀ ਅਲੱਗ ਦਾ ਜਿਹੜਾ ਥ੍ਰੈਡ ਹੁੰਦਾ ਉਹ ਵਾਲਾ ਯੂਜ਼ ਕਰਦੇ ਹਾਂ ਤਾਂ ਸੋਹਣਾ ਲੱਗਦਾ। ਜਿਵੇਂ ਮੈਂ ਇਹਦੇ ਉੱਤੇ ਪੈਚ ਹੈਗਾ ਪੀਚ ਕਲਰ ਦੇ ਫਲਾਵਰਸ ਦੇ ਨਾਲ ਮੈਚ ਕਰਕੇ ਲਿਆ, ਤੇ ਆਪਾਂ ਇਹਦੇ ਨਾਲ ਜਿਹੜੀ ਐਂਕਰਿੰਗ ਆ ਬਲੂ ਕਲਰ ਦੀ ਕਰਾਂਗੇ। ਐਂਕਰਿੰਗ ਲਈ ਤੁਸੀਂ ਕੀ ਕਰ ਲੈਣਾ, ਰੀਲ ਲੈਣੀ ਆ, ਕਾਫੀ ਥ੍ਰੈਡ ਉਤਾਰ ਲਓ, ਠੀਕ ਹੈ। ਥ੍ਰੈਡ ਲੈ ਕੇ ਇਸ ਤਰੀਕੇ ਨਾਲ ਆਪਾਂ ਥ੍ਰੈਡ ਲੈ ਲੈਣਾ। ਥ੍ਰੈਡ ਲੈ ਕੇ ਇਹਨੂੰ ਤੁਸੀਂ ਤਿੰਨ ਲੜਾ ਕਰ ਲਓ, ਕਿਉਂਕਿ ਜੇ ਅਸੀਂ ਜ਼ਿਆਦਾ ਮੋਟਾ ਕਰਦੇ ਹਾਂ ਤਾਂ ਜਿਹੜੀ ਮਸ਼ੀਨ ਨਹੀਂ ਖਿੱਚਦੀ ਹੈਗੀ। ਸਿੰਪਲ ਰੀਲ ਨੂੰ ਹੀ ਅਸੀਂ ਧਾਗਾ ਲੈ ਲੈਣਾ ਤੇ ਉਹਨੂੰ ਤਿੰਨ ਲੜਾ ਕਰ ਲੈਣਾ, ਟ੍ਰਿਪਲ ਵਾਰੀ ਇਕੱਠੇ ਕਰਕੇ ਰੱਖ ਲੈਣਾ, ਠੀਕ ਹੈ। ਤਿੰਨ ਲੜਾ ਕਰਨਾ ਧਾਗਾ। ਇਹ ਦੇਖੋ ਦੋ ਲੜ ਹੋ ਗਏ, ਡਬਲ ਹੋ ਚੁੱਕਿਆ ਇੱਥੇ। ਹੁਣ ਮੈਂ ਤੀਜੀ ਵਾਰੀ ਮੋੜ ਰਹੀ ਹਾਂ। ਸੋ ਮੈਂ ਇੱਧਰੋਂ ਲਿਖਿਆ, ਆਪਾਂ ਤਿੰਨ ਵਾਰ ਧਾਗਾ ਲੈ ਲੈਣਾ। ਸੈਕਿੰਡ ਆਪਸ਼ਨ ਸਾਡੇ ਕੋਲ ਇਹ ਹੁੰਦੀ ਆ ਕਿ ਅਸੀਂ ਇੱਕ ਐਂਕਰ ਦੀ ਗੁੱਛੀ ਲੈ ਲੈਣੀ ਆ ਤੇ ਉਹਦੀ ਫਿਰਕੀ ਭਰ ਲੈਣੀ ਆ। ਨਾਰਮਲ ਜਾਂ ਤਾਂ ਰੀਲ ਵਾਲਾ ਧਾਗਾ ਹੀ ਤਿੰਨ ਲੜਾ ਕਰ ਲੈਣਾ। ਤਿੰਨ ਲੜਾ ਧਾਗਾ ਮੈਂ ਕਰ ਚੁੱਕੀ ਆ। ਤਿੰਨ ਲੜਾ ਧਾਗਾ ਕਰਨ ਤੋਂ ਬਾਅਦ ਅਸੀਂ ਇਹਦੀ ਫਿਰਕੀ ਭਰਨੀ ਆ ਤਿੰਨ ਲੜੇ ਧਾਗੇ ਦੀ। ਤਿੰਨ ਲੜੇ ਧਾਗੇ ਦੀ ਫਿਰਕੀ ਭਰਨੀ ਆ। ਸੋ ਬਹੁਤ ਸੌਖਾ। ਨੋ ਨਹੀਂ ਪੁੱਤ,
ਓਕੇ।
ਆ ਲਓ ਜੀ, ਅਸੀਂ ਤਿੰਨ ਲੜਾ ਧਾਗਾ ਕਰਕੇ ਜਿਹੜੀ ਇਹ ਫਿਰਕੀ ਭਰ ਲਈ। ਸੋ ਹੁਣ ਅਸੀਂ ਇਹਨੂੰ ਪਾਵਾਂਗੇ ਡੱਬੇ 'ਚ। ਜਦੋਂ ਅਸੀਂ ਇਹ ਧਾਗਾ ਤਿੰਨ ਲੜਾ ਕਰ ਲਿਆ ਤਾਂ ਅਸੀਂ ਥੋੜ੍ਹਾ ਜਿਹਾ ਜਿਹੜਾ ਆਹ ਵਾਲਾ ਸਕਰੂ ਹੁੰਦਾ ਨਾ, ਇਹਨੂੰ ਢਿੱਲਾ ਕਰ ਲਿਓ। ਜੇ ਇਹ ਕੱਸਿਆ ਰਹਿ ਗਿਆ ਤੇ ਇਹਨੇ ਮਸ਼ੀਨ ਨੇ ਖਿੱਚਣਾ ਨਹੀਂ ਹੈਗਾ। ਥੋੜ੍ਹਾ ਜਿਹਾ ਢਿੱਲਾ ਕਰਕੇ ਅਸੀਂ ਫਿਰਕੀ ਭਰ ਲੈਣੀ ਆ। ਫਿਰਕੀ ਭਰ ਕੇ ਫਿਰਕੀ ਭਰਨ ਤੋਂ ਬਾਅਦ ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਵੀਰੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਜ਼ਰੂਰ ਕਰਿਓ। ਅਸੀਂ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਵੀਡੀਓ ਪ੍ਰੋਵਾਈਡ ਕਰਾਂਗੇ। ਜਿੰਨਾ ਕੁ ਮੈਨੂੰ ਆਉਂਦਾ ਉਨਾ ਕੁ ਮੈਂ ਜ਼ਰੂਰ ਸ਼ੇਅਰ ਕਰੂੰਗੀ।
ਸੋ ਉਸ ਤੋਂ ਬਾਅਦ ਵੀਰੇ ਕੀ ਕਰਨਾ ਤੁਸੀਂ, ਇਸ ਤਰੀਕੇ ਨਾਲ ਜਿਹੜਾ ਸਿੱਧਾ ਪਾਸਾ ਉਹਨੂੰ ਆਪਾਂ ਨੀਚੇ ਵੱਲ ਕਰ ਲੈਣਾ ਤੇ ਪੁੱਠਾ ਪਾਸਾ ਉੱਪਰ। ਸਭ ਤੋਂ ਪਹਿਲਾਂ ਨੀਚੇ ਵਾਲੀ, ਬਿਲਕੁਲ ਨੀਚੇ ਵਾਲੀ ਜਿਹੜੀ ਆਪਾਂ ਸਿਉਣ ਲਾਉਣੇ ਹੁੰਦੇ ਆ, ਆਹ ਵਾਲੀ, ਇਹ ਵਾਲੀ ਸਿਉਣ ਲਗਾਉਂਦੇ ਜਾਵਾਂਗੇ। ਬਖਾ ਵੀ ਮੋਟਾ ਕਰ ਲੈਣਾ, ਬਖਾ ਵੀ ਤੁਸੀਂ 3 3.5 ਬਖਾ ਕਰ ਲੈਣਾ, ਫਿਰ ਉਹਦੇ ਵਿੱਚ ਜਿਹੜੀ ਹੈ ਸਫਾਈ ਬਹੁਤ ਜ਼ਿਆਦਾ ਆਉਂਦੀ ਆ। ਛੋਟੇ ਬਖੇ ਤੇ ਐਂਕਰਿੰਗ ਸੋਹਣੀ ਨਹੀਂ ਲੱਗਦੀ, ਮੋਟੀ ਮੋਟੀ ਐਂਕਰਿੰਗ ਕਰਦੇ ਆ ਤਾਂ ਐਂਕਰਿੰਗ ਜਿਹੜੀ ਹੁੰਦੀ ਆ ਬਹੁਤ ਜ਼ਿਆਦਾ ਦਿੱਖ ਦਿੰਦੀ ਆ, ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਸੋ ਜੇ ਤੁਸੀਂ 3 ਜਾਂ 2 ਲੜਾ ਧਾਗਾ ਕਰਕੇ ਫਿਰਕੀ ਭਰਦੇ ਹੋ ਤਾਂ ਜਿਹੜੀ ਮਸ਼ੀਨ ਆ ਉਹਨੂੰ ਸੌਖਾ ਖਿੱਚ ਲੈਂਦੀ ਆ। ਤੇ ਸਕਰਿਊ ਜ਼ਰੂਰ ਢਿੱਲਾ ਕਰ ਲਿਓ, ਸਕਰਿਊ ਢਿੱਲਾ ਕਰਨਾ ਨਾ ਭੁੱਲਿਓ। ਜੇ ਤੁਸੀਂ ਡੱਬੀ ਵਾਲਾ ਜਿਹੜਾ ਸਕਰਿਊ ਆ ਉਹ ਢਿੱਲਾ ਨਹੀਂ ਕਰਦੇ ਤਾਂ ਜਿਹੜੀ ਤੁਹਾਡੀ ਮਸ਼ੀਨ ਹੈ ਉਹਨੂੰ ਚੰਗੀ ਤਰ੍ਹਾਂ ਖਿੱਚਦੀ ਨਹੀਂ ਹੈਗੀ, ਕਿਉਂਕਿ ਧਾਗਾ ਜਿਹੜਾ ਗਾ ਮੋਟਾ ਹੋ ਜਾਂਦਾ ਨਾਰਮਲ ਤੋਂ। ਸੋ ਆ ਦੇਖੋ, ਮੈਂ ਇੱਕ ਸਿਉਣ ਲਗਾ ਲਈ ਹੈ, ਆਪਾਂ ਦੂਜੀ ਸਿਉਣ ਵੀ ਲਗਾਉਣੀ ਆ। ਸੋ ਇਹਦੇ ਵਿੱਚ ਇਕੁਐਲਿਟੀ ਰੱਖਿਓ, ਇਕੁਐਲਿਟੀ ਰੱਖੋਗੇ ਤਾਂ ਬਹੁਤ ਸੋਹਣੀ ਲੱਗਦੀ ਆ। ਪੈਰ ਦਾ ਹਿਸਾਬ ਹੀ ਰੱਖ ਲਿਓ, ਇੱਕ ਬਖੇ ਤੋਂ ਇੱਕ ਬਖੇ ਦੀ ਦੂਰੀ ਪੈਰ ਦੇ ਹਿਸਾਬ ਨਾਲ ਹੀ ਲਗਾਉਣੀ ਆ ਆਪਾਂ। ਸੋ ਮੈਂ ਇਹਨੂੰ ਫਿਲ ਕਰਦੀ ਹਾਂ ਕੰਪਲੀਟ, ਫਿਰ ਆਪਾਂ ਦੇਖਦੇ ਹਾਂ। ਮਹਿਰੀਨ ਸਟਾਪ ਕਰ। ਹਾਂਜੀ, ਸਾਰੇ ਵਿਊਅਰਸ ਨੂੰ ਰਿਕੁਐਸਟ ਕਰ ਰਹੀ ਹਾਂ ਮੈਂ ਕਿ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਜ਼ਰੂਰ ਕਰੋ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸੋ ਤੁਹਾਡੇ ਲਾਈਕ ਸ਼ੇਅਰ ਕਰਨ ਨਾਲ, ਕਮੈਂਟ ਕਰਨ ਨਾਲ ਮੇਰਾ ਵੀ ਹੌਸਲਾ ਵੱਧਦਾ। ਸੋ ਮੈਂ ਹੋਰ ਮਿਹਨਤ ਕਰਾਂਗੀ, ਵਧੀਆ ਵਧੀਆ ਵੀਡੀਓ ਜਿਸ ਤਰੀਕੇ ਦਾ ਵੀ ਮੈਂ ਕੰਮ ਕਰਦੀ ਹਾਂ ਉਹ ਸਾਰੀਆਂ ਮੈਂ ਸ਼ੇਅਰ ਕਰਿਆ ਕਰੂੰਗੀ, ਵੀਡੀਓ ਅਪਲੋਡ ਜ਼ਰੂਰ ਕਰਾਂਗੇ। ਹਰ ਇੱਕ ਭੈਣ ਜਿਹਨੂੰ ਵੀ ਕੰਮ ਆਉਂਦਾ, ਮੈਂ ਇਹ ਕਹਿਣਾ ਚਾਹੂੰਗੀ ਜਿਹਨੂੰ ਵੀ ਸਿਲਾਈ ਕਢਾਈ ਦਾ ਕੰਮ ਆਉਂਦਾ, ਜੋ ਵੀ ਕੰਮ ਆਉਂਦਾ, ਤੁਸੀਂ ਘਰੇ ਫ੍ਰੀ ਨਾ ਬੈਠੋ, ਜਿੰਨਾ ਵੀ ਤੁਹਾਨੂੰ ਟਾਈਮ ਮਿਲਦਾ ਉਨਾ ਕੁ ਕੰਮ ਜ਼ਰੂਰ ਕਰੋ। ਇਸ ਦੇ ਨਾਲ ਪਤਾ ਕੀ ਹੋਊਗਾ, ਤੁਹਾਨੂੰ ਘਰ ਦੇ ਕਿਸੇ ਵੀ ਜੀਅ ਤੋਂ ਪੈਸੇ ਨਹੀਂ ਮੰਗਣੇ ਪੈਂਦੇ, ਤੁਹਾਡੀਆਂ ਆਪਦੀਆਂ ਜ਼ਰੂਰਤਾਂ ਨੇ ਜਿਹੜੀਆਂ ਉਹ ਤੁਸੀਂ ਆਪ ਪੂਰੀਆਂ ਕਰ ਸਕਦੇ ਹੋ। ਕਦੇ ਵੀ ਇਹ ਨਾ ਸੋਚੋ ਕਿ ਇਹ ਕੰਮ ਛੋਟਾ ਹੈ ਜਾਂ ਵੱਡਾ ਹੈ, ਅਸੀਂ ਇਹ ਕੰਮ ਕਿਉਂ ਕਰੀਏ। ਸੋ ਆਹ ਦੇਖੋ, ਪੌਂਚੇ ਬਣ ਕੇ ਤਿਆਰ ਹੋ ਗਏ, ਪੌਂਚੇ ਬਣ ਕੇ ਤਿਆਰ ਹੋ ਗਏ ਨੇ।
ਇਹ ਲਓ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਐਵੇਂ ਐਂਕਰਿੰਗ ਕੀਤੀ ਹੋਈ। ਇਹ ਐਂਕਰਿੰਗ ਤੁਸੀਂ ਪੌਂਚਿਆਂ ਤੇ, ਬਾਹਾਂ ਦੀਆਂ ਮੋਹਰੀਆਂ ਤੇ, ਗਲੇ ਤੇ ਵੀ ਕਰ ਸਕਦੇ ਹੋ। ਗਲੇ ਤੇ ਐਂਕਰਿੰਗ ਕਰਕੇ ਬਹੁਤ ਸੋਹਣਾ ਡਿਜ਼ਾਈਨ ਬਣ ਸਕਦਾ ਹੈ। ਸ਼ਰਟ ਦੇ ਚਾਕਾਂ ਉੱਤੇ ਵੀ ਕਰ ਸਕਦੇ ਹੋ। ਤੇ ਐਂਕਰਿੰਗ ਜਿਹੜੀ ਹੈ ਸਿੰਪਲ ਮਸ਼ੀਨ ਨਾਲ ਵੀ ਹੋ ਜਾਂਦੀ ਹੈ, ਸਿੰਪਲ ਰੀਲ ਨਾਲ ਵੀ ਕਰ ਸਕਦੇ ਹਾਂ ਅਸੀਂ। ਨਹੀਂ ਤਾਂ ਫਿਰ ਇੱਕ ਐਂਕਰ ਦੀ ਗੁੱਛੀ ਆਉਂਦੀ ਹੁੰਦੀ ਆ 5 ਜਾਂ 10 ਰੁਪਏ ਦੀ, ਉਹਦੀ ਫਿਰਕੀ ਭਰ ਲਓ ਤੇ ਐਂਕਰਿੰਗ ਕਰ ਲਓ। ਜਿਹੜਾ ਵੀ ਪਾਸੇ ਤੇ ਤੁਸੀਂ ਐਂਕਰਿੰਗ ਕਰਨੀ ਆ, ਉਹਨੂੰ ਨੀਚੇ ਵੱਲ ਤੱਕ ਕਰ ਲਓ, ਸਿੱਧੇ ਪਾਸੇ ਨੀਚੇ ਧਰ ਲਓ ਤੇ ਐਂਕਰਿੰਗ ਹੈ ਜਿਹੜੀ ਬਹੁਤ ਸੌਖੀ ਹੋ ਜੂਗੀ। ਸੋ ਸਾਰੇ ਵਿਊਅਰਸ ਨੂੰ ਲਾਸਟ ਦੇ ਵਿੱਚ ਫਿਰ ਤੋਂ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗਦੀ ਆ। ਤੇ ਨਾਲ ਹੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਹਰ ਇੱਕ ਤਰ੍ਹਾਂ ਦਾ ਕੰਮ ਕਰਦੇ ਹਾਂ, ਸਿਲਾਈ, ਕਢਾਈ, ਹੱਥ ਦੀ ਕਢਾਈ, ਬਾਗ, ਫੁਲਕਾਰੀਆਂ। ਤੁਸੀਂ ਕਢਵਾਉਣਾ ਚਾਹੋ ਤੇ ਆਰਡਰ ਦੇ ਸਕਦੇ ਹੋ। ਤੁਸੀਂ ਸਾਨੂੰ WhatsApp ਦੇ ਉੱਤੇ ਮੈਸੇਜ ਕਰ ਸਕਦੇ ਹੋ। WhatsApp number ਹੈਗਾ 9056464295, 90564 64295। ਸੋ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਜੀ। Thank you.